ਤਾਂ ਮਿੱਤਰੋ, ਤੁਸੀਂ ਇੱਕ ਕਹਾਵਤ ਤਾਂ ਸੁਣੀ ਹੋਣੀ ਕਿ ਕੁੱਤੀ ਹੈ ਜਿਹੜੀ ਉਹ ਚੋਰਾਂ ਨਾਲ ਰਲੀ ਹੋਈ ਹੈ। ਤਾਂ ਇਹ ਅੱਜ ਵੀ ਕਹਾਵਤ ਢੁਕਦੀ ਹੈ, ਜਿਹੋ ਜਿਹੇ ਆਪਣੇ ਹਾਲਾਤ ਹੋਏ ਪਏ ਹੈ। ਤਾਂ ਇੱਕ ਵੀਡੀਓ ਵੀ ਆ ਗਈ। ਸੋ ਇਹਦੇ ਵਿੱਚ ਲੁਟੇਰੇ ਹੁੰਦੇ ਆ ਜਿਹੜੇ ਘਰੇ ਆਉਂਦੇ ਆ, ਮਹਿਲਾ ਇਕੱਲੀ ਹੁੰਦੀ ਹੈ, ਆਪਾਂ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹਾਂ। CCTV ਕੈਮਰੇ ਦੇ ਵਿੱਚ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਹੈ। ਤਾਂ ਮਹਿਲਾ ਭੱਜ ਕੇ ਆਪਣੇ ਆਪ ਨੂੰ ਅੰਦਰ ਜਿਹੜਾ ਉਹ ਬੰਦ ਕਰ ਲੈਂਦੀ ਹੈ, ਜੋ ਵੀ ਵਿੰਡੋ ਲੌਕ ਹੁੰਦੇ ਆ ਬੰਦ ਕਰ ਲੈਂਦੀ ਹੈ। ਪਰ ਮੇਨ ਗੱਲ ਇੱਥੇ ਕੁੱਤੇ ਦੀ ਹੈ। ਇਹ ਕੁੱਤਾ ਇੰਨਾ ਜ਼ਿਆਦਾ ਪਾਲਤੂ ਜਿਹੜਾ ਰੱਖਿਆ ਹੋਇਆ, ਪਿਆਰ ਨਾਲ ਪਾਲਿਆ ਹੋਇਆ ਕਿ ਇਹਨੂੰ ਪਤਾ ਹੀ ਨਹੀਂ ਹੈਗਾ ਕਿ ਕਿਹਨੂੰ ਅਸੀਂ ਜਿਹੜਾ ਭੌਂਕਣਾ, ਸੁਚੇਤ ਕਰਨਾ, ਕਿਹਨੂੰ ਨਹੀਂ। ਜੋ ਓਪਰੇ ਤਿੰਨ ਚਾਰ ਬੰਦੇ ਫਿਰਦੇ ਆ ਤਾਂ ਉਹਨਾਂ ਨਾਲ ਹੀ ਪੂਛ ਮਾਰ ਕੇ ਜਿਹੜਾ ਚੌੜ ਕਰਨ ਲੱਗ ਗਿਆ। ਸੋ ਇਹਨੇ ਕੋਈ ਵੀ 1% ਵੀ ਆਪਣਾ ਫਰਜ਼ ਹੈ ਜਿਹੜਾ ਨਹੀਂ ਨਿਭਾਇਆ। ਸੋ ਪਤਾ ਨਹੀਂ ਕਿਹੜੀ ਨਸਲ ਹੈ। ਸੋ ਇਹੋ ਜਿਹੇ ਕੁੱਤੇ ਸਿਰਫ ਲਾਡ ਪਿਆਰ ਵਾਲੇ ਹੁੰਦੇ ਆ, ਨਾ ਕਿ ਆਪਾਂ ਨੂੰ ਸੁਚੇਤ ਕਰਨ ਵਾਲੇ, ਕਿਉਂਕਿ ਇਹ ਜਾਨਵਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਮਾੜਾ ਧੀੜਾ ਬੰਦਾ ਇਹਦੇ ਅੱਗੇ ਖੜ੍ਹਦਾ ਨਹੀਂ, ਚਾਹੇ ਕਿਵੇਂ ਹੈ। ਸੋ ਇੱਕ ਵਾਰ ਇਹ ਆਪਣਾ ਫਰਜ਼ ਜਿਹੜਾ ਜ਼ਰੂਰ ਨਿਭਾਉਂਦਾ ਹੈ, ਮਾਲਕ ਨੂੰ ਅਤੇ ਆਲੇ ਦੁਆਲਿਆਂ ਨੂੰ ਅਲਰਟ ਹੈ ਜਿਹੜਾ ਜ਼ਰੂਰ ਕਰਦਾ, ਪਰ ਇੱਥੇ ਬਿਲਕੁਲ ਉਲਟ ਹੈ।